ਇਹ ਤਾਂ ਜਦੋਂ ਨਵੇਂ ਬਣੇ ਸੀ ਨਾ, ਇਹ ਤਾਂ ਇੱਕ, ਅਹ, ਨਵੇਂ ਉਹਨਾਂ ਨੇ ਵਿਆਹ ਕਰਾਉਣ ਵਾਸਤੇ ਬਣੇ ਸੀਗੇ ਕਿ ਉਹਨਾਂ ਦੀ ਸ਼ਾਦੀਆਂ ਸਾਰਿਆਂ ਨੇ ਕਰਵਾ ਲਈਆਂ, ਜਿਨ੍ਹਾਂ ਦੀਆਂ ਨਹੀਂ ਹੁੰਦੀਆਂ ਉਹਨਾਂ ਦੀਆਂ ਵੀ ਹੁੰਦੀਆਂ ਸੀ, ਬਾਕੀ ਜਿਹੜੇ ਹੋਰ ਸੀਗੇ ਉਹਨਾਂ ਦੀਆਂ ਘਰੋਂ ਭੱਜ ਗਈਆਂ ਉਦੋਂ ਦੇ ਬਾਅਦ ਜਦੋਂ ਦੀ ਇਹ ਸਰਕਾਰ ਬਣੀ। ਇੰਨਾ ਕੁਛ ਕਰ
ਸਾਡੇ ਮੰਤਰੀ ਨੌਜਵਾਨ ਸੀ, ਵਿਆਹ ਹੋਣੇ ਹੀ ਸੀ ਉਹਨਾਂ ਦੇ।
ਆਹੋ, ਜਿਵੇਂ ਕਹਿੰਦੇ ਸੀ ਅਸੀਂ ਬਦਲਾਅ ਲਿਆਵਾਂਗੇ, ਬਦਲਾਅ ਬਹੁਤ ਵਧੀਆ ਲਿਆਂਦਾ। ਆਪਾਂ ਵੇਖ ਰਹੇ ਹਾਂ ਬਦਲਾਅ ਤਾਂ ਬਹੁਤ ਹੀ ਵਧੀਆ ਲੈ ਕੇ ਆਇਆ ਨਾ, ਵੀ ਇਹਨਾਂ ਵੀ ਆਪ ਸਾਰਿਆਂ ਨੇ ਵਿਆਹ ਕਰਵਾ ਲਏ ਸ਼ਾਦੀਆਂ, ਤੇ ਦੂਜਿਆਂ ਦੀਆਂ ਭੱਜਣੀਆਂ ਸ਼ੁਰੂ ਹੋ ਗਈਆਂ ਨੇ।
ਹਾਂਜੀ, ਕੀ ਆਖਿਆ ਜੀ?
ਇਹ ਇਹਨਾਂ ਦੇ ਵੀ ਘਰ ਵਾਲੀ ਛੱਡ ਗਈ ਨਾ, ਤੇ ਇਹਨਾਂ ਨੂੰ ਇੱਕ ਵਿਆਹ ਕਰਾਉਣ ਦਾ।
ਸਰ, ਮੰਗ ਰੱਖਣੀ ਸਰਕਾਰ ਤੋਂ।
ਅਸੀਂ ਨਹੀਂ ਜੀ, ਅਸੀਂ ਹੱਥ ਜੋੜ ਕੇ ਆਨੇ ਵੀ ਜਿਹੜਾ ਅਸੀਂ ਕੁਝ ਵੇਖ ਲਿਆ ਅਸੀਂ ਦੁਬਾਰਾ ਨਹੀਂ ਕਰਾਉਂਦੇ।
ਤਾਂ ਇਹਨਾਂ ਦਾ ਕਹਿਣਾ ਕਿ ਅਸੀਂ ਤਾਂ ਨਹੀਂ ਦੁਬਾਰਾ ਕਰਾਉਂਦੇ। ਕੇਜਰੀਵਾਲ ਗ੍ਰਿਫਤਾਰ ਹੋਇਆ ਤਾਂ ਉਹ
ਅਸੀਂ ਕੀ ਲੈਣਾ ਹੋਇਆ, ਉਹਦੀਆਂ ਕਰਤੂਤਾਂ ਤੋਂ ਹੋਇਆ। ਅਸੀਂ ਕੀ ਲੈਣਾ ਕੇਜਰੀਵਾਲ ਤੋਂ, ਕੀ ਲੈਣਾ? ਸਾਨੂੰ ਨੇ ਦੁੱਧ ਦੇਣਾ ਸਾਨੂੰ ਨਹੀਂ। ਅਸੀਂ ਹਾਲਾਂਕਿ ਵੋਟਾਂ ਅਸੀਂ ਵੀ ਪਾਈਆਂ ਇਹਨਾਂ ਨੂੰ, ਪਰ ਨਹੀਂ, ਇਹਨਾਂ ਨੇ ਕੁਝ ਨਹੀਂ ਕੀਤਾ।
ਕਰਮਜੀਤ ਅਨਮੋਲ ਨੂੰ ਕੋਈ ਵੇਖਦੇ ਨਹੀਂ ਤੁਸੀਂ?
ਠੀਕ, ਉਹਦੇ ਡਰਾਮੇ ਡਰੂਮੇ ਦੇਖ।
ਉਹ ਕਹਿੰਦਾ ਮੇਰਾ ਮੇਰਾ ਨਾਨਕਾ ਹਲਕਾ, ਮੇਰੇ ਨਾਨਕੇ ਨੇ।
ਨਾਨਕੇ ਤੋਂ ਪਹਿਲਾਂ ਕਿੱਥੇ ਰਿਹਾ ਇੰਨਾ ਜਾਈ ਤਾਂ ਵੇਖਿਆ ਨਹੀਂ। ਹਾਂ, ਪਿਕਚਰਾਂ ਪੁਕਚਰਾਂ ਵੇਖੀ ਰਿਹਾ, ਸੌਂਦਾ ਬਹੁਤ ਆ, ਇਸ ਕਰਕੇ ਹੋ ਸਕਦਾ ਭੁੱਲ ਭੁਲੇਖੇ ਨੂੰ ਵੋਟ ਪਾ ਦਈਏ। ਬਾਕੀ ਇਹ ਲੀਡਰ ਲੂਡਰ ਤਾਂ ਸਾਰੇ ਰੱਬ ਦਾ ਨਾਂ ਹੀ ਆ, ਚੁੱਪ ਹੀ ਭਲੀ ਆ, ਕਿਸੇ ਨੂੰ ਲੈ ਲਓ।
ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਕਿਵੇਂ ਵੇਖਦੇ ਹੋ? ਵਿਰੋਧੀਆਂ ਨੇ ਬੜਾ ਰੌਲਾ ਪਾਇਆ ਕਿ ਉੱਥੇ ਹੁਣ ਜਾ ਕੇ ਧਰਨੇ ਦੇਈ ਜਾਂਦੇ ਆ ਸਾਡੇ ਮੰਤਰੀ, ਵੀ Punjab ਦੇ ਲੋਕਾਂ ਦੇ ਕੰਮ ਮੁੱਕ ਗਏ, ਤੁਸੀਂ ਲੀਡਰ ਬਚਾਉਣ ਲੱਗੇ ਹੋਏ ਹੋ।
ਨਹੀਂ ਜੀ, ਉਹਦਾ ਵਧੀਆ ਕੀਤਾ ਕਿ ਕਿ ਉਹ ਉਹ ਗ੍ਰਿਫਤਾਰ ਕਰਨਾ ਬਣਦਾ ਸੀ, ਕਿਉਂਕਿ ਉਹਨੇ ਬਹੁਤ ਵੱਡੇ ਘਪਲੇ ਕੀਤੇ ਆ ਸ਼ਰਾਬ ਘੁਟਾਲੇ ਦੇ ਵਿੱਚ। ਜਦੋਂ ਤਾਂ ਕਾਂਗਰਸੀਆਂ ਦੇ ਤੇ ਅਕਾਲੀਆਂ ਦੇ ਲੀਡਰ ਨੂੰ ਫੜਦੇ ਸੀ, ਉਦੋਂ ਤਾਂ ਇਹ ਮ, ਬਹੁਤ ਵੱਡੇ ਵੱਡੇ ਕਮੈਂਟ ਕਰਦੇ ਸੀਗੇ ਆਮ ਪਾਰਟੀ ਵਾਲੇ ਜਿਹੜੇ।
ਖਹਿਰਾ ਕਹਿੰਦੇ ਕਿ ਜਦੋਂ ਤੁਹਾਡੀ ਵਿਜੀਲੈਂਸ ਕਰੇ ਉਦੋਂ ਠੀਕ ਆ, ਜੇ ਈਡੀ ਕਰਦੀ ਹੈ ਤਾਂ ਧੱਕਾ ਹੋ ਗਿਆ।
ਹਾਂ, ਹੁ- ਹੁਣ ਇਹਨਾਂ ਨਾਲ ਧੱਕਾ ਹੋਇਆ। ਜਦੋਂ ਉਹਨਾਂ ਨੂੰ ਫੜਿਆ ਸੀ ਉਦੋਂ ਉਹਨਾਂ ਨਾਲ ਧੱਕਾ ਨਹੀਂ ਸੀ, ਤੇ ਹੁਣ ਇਹਨਾਂ ਨਾਲ ਧੱਕਾ ਹੋ ਗਿਆ। ਉਹ ਤਾਂ ਬਾਹਰ ਆਉਣਾ ਹੀ ਨਹੀਂਗਾ, ਤੇ ਹੁਣ ਵਾਰੀ ਮੁੱਖ ਮੰਤਰੀ ਦੀ ਵੀ ਹੈ। ਹਾਂ,
ਉਹ ਕਹਿੰਦੇ ਸਾਡੇ ਨਾਲ ਸਿਆਸੀ ਇਹ ਬਦਲਾਖੋਰੀ ਹੋ ਰਹੀ ਆ, ਸਾਡੇ ਦਫ਼ਤਰ ਸੀਲ ਹੋ ਗਏ, ਸਾਨੂੰ ਚੋਣਾਂ ਨਹੀਂ ਲੜਨ ਦੇਣਾ ਚਾਹੁੰਦੇ ਮੋਦੀ ਸਾਹਿਬ।
ਦੇਖੋ ਜੀ, ਦੋ ਗੱਲਾਂ ਨੋਟ ਕਰਨ ਵਾਲੀਆਂ ਵੀ ਪਹਿਲੀ ਵਾਰ ਹੋਇਆ ਕਿ ਮੁੱਖ ਮੰਤਰੀ ਅਹੁਦੇ ਦਾ, ਬਹੁਤ ਵੱਡਾ ਮੁੱਖ ਮੰਤਰੀ ਦਾ ਅਹੁਦਾ ਹੁੰਦਾ, Punjab ਦਾ ਮਾਲਕ ਹੁੰਦਾ, ਉਹਨੂੰ ਈਡੀ ਨੇ ਗ੍ਰਿਫਤਾਰ ਕਰ ਲੈਣਾ, ਫਿਰ ਉਹ- ਉਹਨੂੰ ਕਿਸੇ ਨੂੰ ਮਿਲਣ ਨਾ ਦਿੱਤਾ ਜਾਵੇ। ਫਿਰ ਉੱਥੇ ਡਰਾਮੇ ਕਰ ਕਰਕੇ ਬੈਂਸ ਵਰਗੇ ਤੇ ਮੁੱਖ ਮੰਤਰੀ ਵਰਗੇ ਮੁੜਿਆ ਏ।
ਉਹ ਕਹਿੰਦੇ ਹੁਣ ਸਰਕਾਰ ਜੇਲ੍ਹ ਦੇ ਅੰਦਰੋਂ ਸਰਕਾਰ ਚਲਾਊਂਗਾ ਮੈਂ, ਇਤਿਹਾਸ ਰਚੂੰਗਾ, ਕੇਜਰੀਵਾਲ ਕਹਿੰਦੇ।
ਇੱਕ ਕਰਮਚਾਰੀ ਕਲਰਕ ਵਿਜੀਲੈਂਸ ਫੜ ਲੈਂਦੀ ਆ, ਪੰਜ ਹਜ਼ਾਰ ਦੋ ਹਜ਼ਾਰ ਰਿਸ਼ਵਤ ਲੈਂਦਾ, ਤੇ ਉਹਨੂੰ ਨੌਕਰੀ ਤੋਂ ਲਾਹ ਕੇ ਸਸਪੈਂਡ ਕਰਨ ਦੇ ਪੰਜ ਪੰਜ ਸਾਲ ਡਿਊਟੀ ਨਹੀਂ ਚੜਾਉਂਦੇ। ਉਹ ਡਿਊਟੀ ਨਹੀਂ ਕਰ ਸਕਦੇ ਜੇ ਮੁੱਖ ਮੰਤਰੀ ਇਹ ਕਿਵੇਂ ਉੱਥੋਂ ਚਲਾਊਗਾ ਵੀ ਆਪਦੀ ਸਰਕਾਰ ਚਲਾ ਹੀ ਨਹੀਂ ਸਕਦਾ। ਇਹ ਕਿਤੇ ਇਹਨਾਂ ਲਈ ਕਾਨੂੰਨ ਵੱਖਰਾ ਬਣਿਆ ਹੋਇਆ ਵੀ ਇਹ ਇਹ ਸਰਕਾਰ ਚਲਾ ਲੈਣ? ਇਹਨੂੰ ਸਸਪੈਂਡ ਕਰਕੇ ਪਰੇ ਮਾਰ, ਨਵਾਂ ਮੁੱਖ ਮੰਤਰੀ ਲਾ ਦੇਣ। ਉੱਥੇ ਘੱਟ ਹੈ, ਵੀਹ ਕੇਜਰੀਵਾਲ ਬੈਠੇ ਆ ਦਿੱਲੀ 'ਚ, ਹੋਰ ਲਾ ਦੇਣ ਕਿਸੇ ਨੂੰ, Punjab ਦਾ ਲਾ ਦੇਣ ਕੋਈ।
ਚਰਚਾ 'ਚ ਕੇਜਰੀਵਾਲ ਦੀ ਘਰਵਾਲੀ ਦਾ ਨਾਮ ਵੀ ਆ ਵੀ ਉਹ ਬਹਿ ਸਕਦੇ।
ਉਹ ਕੀ ਕਰੂਗੀ? ਉਹਦੇ ਘਰ ਵਾਲੀ ਆ, ਉਹ ਸਾਰਾ ਕੁਝ ਖਾਣ, ਪੈਸੇ ਉਹ ਖਾਣ ਨਹੀਂ ਜਾਣਦੀ। ਉਹ ਵੀ ਉਹ ਵੀ ਅਫਸਰੀ, ਆਈਐਸ ਅਫਸਰੀ ਰਿਟਾਇਰ ਹੋਈ ਆ।